ਦੋਸਤੋ, ਜੇ ਇੰਟਰਨੈਟ 24 ਘੰਟਿਆਂ ਲਈ ਐਨੀ ਰੀਜ਼ਨ ਦੁਨੀਆ ਦੇ ਵਿੱਚ ਬੰਦ ਹੋ ਗਿਆ ਤਾਂ ਹਰ ਘੰਟੇ ਵਿੱਚ ਦੁਨੀਆ ਨੂੰ 1.5 ਬਿਲੀਅਨ ਡਾਲਰ ਦਾ ਨੁਕਸਾਨ ਹੋਵੇਗਾ ਤੇ ਹਰ ਦੇਸ਼ ਦੀ ਇਕੋਨਮੀ ਇੰਨੀ ਜ਼ਿਆਦਾ ਵੀਕ ਹੋ ਜਾਊਗੀ। Online banking, e-commerce, social media platform, communication breakdown, ਇਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਊਗਾ। ਸਤਿ ਸ਼੍ਰੀ ਅਕਾਲ ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਟੌਪਿਕ ਹੈ ਕਿ ਇੰਟਰਨੈਟ ਕੰਮ ਕਿਵੇਂ ਕਰਦਾ ਹੈ। ਇਸ ਵੀਡੀਓ ਨੂੰ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ ਹੋਊਗਾ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇੰਟਰਨੈਟ ਹੈ ਕੀ? ਇੰਟਰਨੈਟ ਇੱਕ ਇਹੋ ਜਿਹਾ ਨੈਟਵਰਕ ਹੈ ਜੋ ਦੁਨੀਆ ਭਰ ਦੇ ਕੰਪਿਊਟਰਾਂ ਨੂੰ ਆਪਸ ਦੇ ਵਿੱਚ ਜੋੜ ਕੇ ਰੱਖਦਾ ਹੈ। ਮੰਨ ਲਓ ਤੁਸੀਂ ਆਪਣੇ ਕਿਸੇ ਵੀ ਦੋਸਤ ਨੂੰ ਕੋਈ ਵੀ ਡਾਟਾ ਟ੍ਰਾਂਸਫਰ ਕਰਨਾ ਹੈ ਤਾਂ ਇੰਟਰਨੈਟ ਉਸ ਡਾਟੇ ਨੂੰ ਪੈਕੇਟਸ ਦੇ ਵਿੱਚ ਟ੍ਰਾਂਸਫਰ ਕਰਦਾ ਹੈ, ਉਸ ਨੂੰ ਸਿੱਧਾ ਟ੍ਰਾਂਸਫਰ ਨਹੀਂ ਕਰਦਾ। ਜਦੋਂ ਤੁਸੀਂ ਆਪਣੇ WhatsApp ਤੇ ਕਿਸੇ ਨੂੰ ਵੀ ਕੋਈ ਵੀ ਫੋਟੋ ਭੇਜਦੇ ਹੋ, ਉਹ ਫੋਟੋ ਨੂੰ ਸਿੱਧਾ ਨਹੀਂ ਭੇਜਿਆ ਜਾਂਦਾ, ਉਸ ਫੋਟੋ ਨੂੰ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ, ਉਹਨੂੰ ਅਲੱਗ-ਅਲੱਗ ਪੈਕੇਟਸ ਦੇ ਵਿੱਚ ਪੈਕ ਕੀਤਾ ਜਾਂਦਾ ਹੈ। ਹਰ ਪੈਕੇਟ ਦਾ ਇੱਕ ਐਡਰੈਸ ਹੁੰਦਾ ਹੈ ਤੇ ਜਿਹਨੂੰ ਵੀ ਤੁਸੀਂ ਫਾਈਲ ਭੇਜੀ ਉਸ ਨੂੰ ਇੰਟਰਨੈਟ ਦੀ ਭਾਸ਼ਾ ਦੇ ਵਿੱਚ ਰਿਸੀਵਰ ਕਿਹਾ ਜਾਂਦਾ ਹੈ ਤੇ ਰਿਸੀਵਰ ਦਾ ਵੀ ਇੱਕ IP address ਹੁੰਦਾ ਹੈ ਤੇ ਇਹ ਇੰਟਰਨੈਟ ਦੇ ਰਸਤੇ ਕਈ ਰੂਟਰਾਂ ਤੋਂ ਗੁਜ਼ਰ ਕੇ ਉਸ ਤੱਕ ਪਹੁੰਚਦੀ ਹੈ। ਫਿਰ ਇਹ ਪੈਕੇਟਸ ਇੰਟਰਨੈਟ ਦੇ ਰਸਤੇ ਕਈ ਰੂਟਰਾਂ ਤੋਂ ਲੰਘ ਕੇ ਜਾਂਦੇ ਹਨ। ਰੂਟਰ ਕੀ ਹੈ? ਮੰਨ ਲਓ ਤੁਸੀਂ 10 ਕੰਪਿਊਟਰਾਂ ਨੂੰ ਇੱਕ ਦੂਜੇ ਦੇ ਨਾਲ ਜੋੜਨਾ ਚਾਹੁੰਦੇ ਹੋ, ਉਸ ਦੇ ਲਈ ਤੁਹਾਨੂੰ 9 ਵਾਇਰਸ ਦੀ ਲੋੜ ਪਊਗੀ। ਇਹ ਬਹੁਤ ਡਿਫੀਕਲਟ ਹੈ ਤੇ ਇਸ ਨੂੰ ਕੰਪਲੈਕਸਿਟੀ ਦੇਣ ਵਾਸਤੇ ਅਸੀਂ ਯੂਜ਼ ਕਰਦੇ ਹਾਂ ਇੱਕ ਛੋਟੇ ਜਿਹੇ ਕੰਪਿਊਟਰ ਦੀ, ਜਿਹਦਾ ਨਾਮ ਹੈ ਰੂਟਰ। ਇਹ ਕੰਪਿਊਟਰਸ ਨੂੰ ਆਪਸ ਦੇ ਵਿੱਚ ਜੋੜਦਾ ਹੈ, ਪਰ ਯਾਦ ਰੱਖਿਓ 10 ਕੰਪਿਊਟਰਾਂ ਤੋਂ ਵੱਧ ਇਹ 11ਵਾਂ ਕੰਪਿਊਟਰ ਇਸ ਦੇ ਵਿੱਚ ਨਹੀਂ ਐਡ ਕਰਦਾ। ਜੇ ਆਪਾਂ ਇੰਟਰਨੈਟ ਦੀ ਗੱਲ ਕਰੀਏ ਤਾਂ ਇੱਥੇ ਮਿਲੀਅਨਸ ਤੋਂ ਵੀ ਜ਼ਿਆਦਾ ਕੰਪਿਊਟਰ ਨੇ, ਫਿਰ ਰੂਟਰ ਇੱਥੇ ਕਿਵੇਂ ਕੰਮ ਕਰਦਾ? ਫਿਰ ਮਿਲੀਅਨਸ ਆਫ ਕੰਪਿਊਟਰ ਦੇ ਕੋਲ ਨੈਟਵਰਕ ਪਹੁੰਚਾਉਣ ਦੇ ਲਈ ਸਾਨੂੰ ਮਦਦ ਲੈਣੀ ਪੈਂਦੀ ਹੈ ISP, internet service provider. ਸਾਨੂੰ ਇਸ ਦੇ ਨਾਮ ਤੋਂ ਹੀ ਪਤਾ ਚੱਲਦਾ ਹੈ ਕਿ ਇਹ ਸਾਨੂੰ ਇੰਟਰਨੈਟ ਦੀ ਸਰਵਿਸ ਪ੍ਰੋਵਾਈਡ ਕਰਦਾ ਹੈ। ਫੋਰ ਐਗਜ਼ਾਮਪਲ Airtel, Jio, VI, ਇਹ ਸਾਨੂੰ ਇੰਟਰਨੈਟ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਂਦੇ ਹਨ। ਇਹਨਾਂ ਦੇ ਕੋਲ ਇੱਕ ਇਸ ਤਰ੍ਹਾਂ ਦਾ ਰੂਟਰ ਹੈ ਜੋ ਕਿ ਟਾਵਰਾਂ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਇੰਟਰਨੈਟ ਪਹੁੰਚਾਉਂਦਾ ਹੈ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਤੁਸੀਂ ਆਪਣੇ ਦੋਸਤ ਨੂੰ ਕੋਈ ਵੀ ਫੋਟੋ ਭੇਜਦੇ ਹੋ, ਉਹ ਫੋਟੋ ਉਸਦੇ ਕੋਲ ਸਿੱਧੀ ਨਹੀਂ ਜਾਂਦੀ ਹੈ। ਜਦੋਂ ਵੀ ਉਹ ਰੂਟਰ ਦੇ ਵਿੱਚ ਟਰੈਵਲ ਕਰਦੀ ਹੈ ਤਾਂ ਉਸ ਫੋਟੋ ਦੇ 4 ਹਿੱਸੇ ਹੋ ਜਾਂਦੇ ਹਨ, ਪਰ ਜਦੋਂ ਉਹ ਤੁਹਾਡੇ ਦੋਸਤ ਕੋਲ ਪਹੁੰਚਦੀ ਹੈ, ਉੱਥੇ ਜਾ ਕੇ ਉਹ ਉਵੇਂ ਪ੍ਰੈਜ਼ੈਂਟ ਕਰਦੀ ਹੈ ਜਿਵੇਂ ਤੁਸੀਂ ਉਸ ਨੂੰ ਭੇਜੀ ਸੀ। ਮਤਲਬ ਕਿ ਤੁਸੀਂ ਕੋਈ ਵੀ ਚੀਜ਼ ਕਿਸੇ ਨੂੰ ਵੀ ਭੇਜਦੇ ਹੋ ਇੰਟਰਨੈਟ ਦੇ ਰਾਹੀਂ, ਉਹ ਰੂਟਰਾਂ ਦੇ ਵਿੱਚ ਪਾਰਟਸ ਦੇ ਵਿੱਚ ਪੈਕੇਟਸ ਦੇ ਵਿੱਚ ਪੈਕ ਹੋ ਕੇ ਹੀ ਟਰੈਵਲ ਕਰਦੀ ਹੈ, ਚਾਹੇ ਉਹ ਵੀਡੀਓ ਹੈ, ਚਾਹੇ ਉਹ ਡਾਕੂਮੈਂਟ ਹੈ, ਚਾਹੇ ਉਹ ਲਿੰਕ ਹੈ ਤੇ ਭਾਵੇਂ ਉਹ ਫੋਟੋ ਹੈ। ਇਹਨਾਂ ਦੀ ਟਰੈਵਲਿੰਗ ਇੰਨੀ ਆਸਾਨ ਨਹੀਂ ਹੁੰਦੀ। ਮੰਨ ਲਓ ਤੁਸੀਂ ਫੋਰਨ ਕੰਟਰੀ ਦੇ ਵਿੱਚ ਬੈਠੇ ਆਪਣੇ ਕਿਸੇ ਵੀ ਦੋਸਤ ਨੂੰ ਕੋਈ ਵੀ ਫੋਟੋ ਭੇਜਦੇ ਹੋ ਤਾਂ ਉਹ ਉਹਦੇ ਕੋਲ ਸਿੱਧੀ ਨਹੀਂ ਜਾਂਦੀ। ਹੁਣ ਤੁਹਾਡੇ ਦਿਮਾਗ ਦੇ ਵਿੱਚ ਹੋਊਗਾ ਕਿ ਉਹ ਇਸ ਵਾਲੇ ਟਾਵਰ ਦੇ ਰੂਟਰ ਤੋਂ ਹੋ ਕੇ ਸਿੱਧਾ ਉਹ ਫੋਰਨ ਕੰਟਰੀ ਵਾਲੇ ਟਾਵਰ ਦੇ ਰੂਟਰ ਤੱਕ ਪਹੁੰਚੇਗੀ। ਨਹੀਂ, ਉਸ ਨੂੰ ਅਲੱਗ-ਅਲੱਗ ਤਰ੍ਹਾਂ ਦੇ ਰੂਟਰਾਂ ਦੇ ਵਿੱਚ ਟਰੈਵਲ ਕਰਕੇ ਜਾਣਾ ਪੈਂਦਾ ਹੈ। ਇਸੇ ਤਰ੍ਹਾਂ ਹੀ ਸਾਡਾ ਇੰਟਰਨੈਟ ਕੰਮ ਕਰਦਾ ਹੈ। ਇੱਕ ਹੈਰਾਨੀ ਵਾਲੀ ਗੱਲ ਹੈ, elonmusk ਦੀ ਕੰਪਨੀ starlink ਨੇ ਇੱਕ ਇਹੋ ਜਿਹਾ ਸੈਟੇਲਾਈਟ ਬਣਾਇਆ ਹੈ ਜੋ ਕਿ ਸਪੇਸ ਦੇ ਵਿੱਚ ਜਾ ਕੇ ਉੱਥੇ ਵੀ ਇੰਟਰਨੈਟ ਪ੍ਰੋਵਾਈਡ ਕਰਦਾ ਹੈ ਜਿੱਥੇ ਕਿ ਇਲੈਕਟ੍ਰੀਸਿਟੀ ਵੀ ਨਹੀਂ ਹੈ। NASA ਦੇ ਕੋਲ 91 Gbps internet ਹੈ, ਜੋ ਕਿ 10,000 HD movies ਨੂੰ ਇੱਕ ਸੈਕਿੰਡ ਦੇ ਵਿੱਚ ਡਾਊਨਲੋਡ ਕਰ ਸਕਦਾ ਹੈ।